ਆਮ ਆਦਮੀ ਪਾਰਟੀ ਦੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਕਲਸੀ ਵੱਲੋਂ ਰਾਸ਼ਨ ਦੀਆਂ ਟਰਾਲੀਆਂ ਤੇ ਆਪਣੇ ਸਾਥੀਆਂ ਦੇ ਨਾਲ ਖੁਦ ਡੇਰਾ ਬਾਬਾ ਨਾਨਕ ਤੇ ਕਲਾਨੌਰ ਇਲਾਕੇ ਵਿੱਚ ਰਵਾਨਾ ਹੋਏ। ਗੱਲਬਾਤ ਦੌਰਾਨ ਵਿਧਾਇਕ ਕਲਸੀ ਨੇ ਕਿਹਾ ਕਿ ਅੱਜ ਪੰਜਾਬ ਨੂੰ ਜ਼ਰੂਰਤ ਹੈ ਤੇ ਪੰਜਾਬੀ ਕਿਸੇ ਦੀ ਕੀਤੀ ਮਦਦ ਨੂੰ ਕਦੀ ਵੀ ਭੁੱਲਦੇ ਨਹੀਂ। ਅੱਜ ਜਿਹਨੇ ਜਿਹਨੇ ਵੀ ਪੰਜਾਬ ਦੀ ਮਦਦ ਕੀਤੀ ਹੈ ਜਾਂ ਕਰੇਗਾ, ਪੰਜਾਬੀ ਉਸ ਨੂੰ ਜ਼ਿੰਦਗੀ ਭਰ ਨਹੀਂ ਭੁੱਲਦੇ। ਅੱਜ ਦੇ ਮੁਸੀਬਤ ਵਿੱਚ ਘੜੀ ਦੀ ਸਿਆਸਤ ਕੀਤੀ, ਪੰਜਾਬੀ ਉਸ ਨੂੰ ਵੀ ਨਹੀਂ ਭੁੱਲਣਗੇ। ਜਿਹੜੇ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਵੀਡੀਓ ਪਾਉਂਦੇ ਨੇ ਜਾਂ ਟੀਚਰਾਂ ਕਰਦੇ ਨੇ, ਉਹਨਾਂ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਅੱਜ ਮੁਸੀਬਤ ਦੀ ਘੜੀ ਹੈ। ਅੱਜ ਦੇ ਸਮੇਂ ਵਿੱਚ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਟਿੱਪਣੀ ਨਹੀਂ ਕਰਨੀ ਚਾਹੀਦੀ, ਸਗੋਂ ਇੱਕ ਦੂਜੇ ਦੀ ਬਾਂਹ ਫੜ ਕੇ ਇਕੱਠੇ ਹੋ ਕੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ।
ਕੀ ਕਰਨ ਜਾ ਰਹੇ?
ਅ, ਅੱਜ ਡੇਰਾ ਬਾਬਾ ਨਾਨਕ ਵਿਖੇ ਜਿਹੜੀ ਕੁਦਰਤੀ ਕਰੋਪੀ ਜਿਹੜੀ ਆਈ ਹੈ, ਅ, ਉਸ ਸਬੰਧ ਦੇ ਵਿੱਚ ਅੱਜ ਅ, ਰਾਸ਼ਨ, ਸੁੱਕੀ ਰਸਤ, ਪਾਣੀ, ਪੱਠੇ, ਅ, ਗੱਠਾਂ ਜਿਹਨੂੰ ਕਹਿ ਦਈਏ, ਸੋ ਜਿਹੜੀ ਜਿਹੜੀ ਵੀ ਲੋੜਵੰਦ ਸਮੱਗਰੀ ਹੈ ਉਹ ਸਾਰੀ ਆਪਾਂ ਅ, ਜਿਹੜੀ ਆ ਉਹ ਅੱਜ ਪਹੁੰਚਾਉਣ ਜਾ ਰਹੇ ਹਾਂ, ਤਾਂ ਜੋ ਕਿ ਅ, ਕਿਤੇ ਵੀ ਕਿਸੇ ਵੀ ਕਿਸਮ ਦੀ ਸਾਡੇ ਪੰਜਾਬੀਆਂ ਨੂੰ, ਸਾਡੇ ਲੋਕਾਂ ਨੂੰ ਕੋਈ ਕਮੀ ਨਾ ਰਵੇ। ਸੋ ਇਹਦੇ ਵਿੱਚ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਆਪਾਂ ਡੀਸੀ ਸਾਹਿਬ ਤੇ ਆਪਣੇ ਐਮਐਲਏ ਸਾਹਿਬਾਨ ਉਹਨਾਂ ਨਾਲ ਤਾਲਮੇਲ ਕੀਤਾ ਸੀ ਵੀ ਜਿਹੜੇ ਪਿੰਡ ਤੁਹਾਨੂੰ ਲੱਗਦਾ ਵੀ ਰਹਿੰਦੇ ਆ, ਠੀਕ ਹੈ, ਜਿੱਥੇ ਅ, ਰਸਤ ਨਹੀਂ ਪਹੁੰਚੀ, ਕਿਉਂਕਿ ਹੁਣ ਮੈਂ ਬਤੌਰ ਇੱਥੋਂ ਦਾ ਐਮਐਲਏ ਆ, ਮੈਨੂੰ ਹਰ ਇੱਕ ਮੁਹੱਲੇ ਦਾ, ਸ਼ਹਿਰ ਦਾ, ਪਿੰਡ ਦਾ ਪਤਾ, ਠੀਕ ਹੈ, ਡੀਸੀ ਸਾਹਿਬ ਨੂੰ ਬਤੌਰ ਪਤਾ। ਸਾਨੂੰ ਇਹ ਵੀ ਜਿਹੜੇ ਜਿਹੜੇ ਏਰੀਏ ਰਹਿੰਦੇ ਨੇ, ਆਪਾਂ ਉਹਨਾਂ ਉਹਨਾਂ ਏਰੀਆ ਨੂੰ ਜਿਹੜਾ ਕਵਰ ਕਰ ਲਈਏ।
ਜੇ ਦੇਖਿਆ ਜਾਵੇ ਤੇ ਜੋ ਡੇਰਾ ਬਾਬਾ ਨਾਨਕ ਦੇ ਹਾਲਾਤ ਕੀ ਨੇ ਇਸ ਟਾਈਮ?
ਦੇਖੋ, ਅਹ ਹਾਲਾਤ ਜਿਹੜੇ ਨੇ ਡੇਰਾ ਬਾਬਾ ਨਾਨਕ, ਪਠਾਨਕੋਟ, ਦੀਨਾਨਗਰ, ਅਹ ਤਕਰੀਬਨ ਪਾਣੀ ਜਿਹੜਾ ਉਹ ਕਾਫੀ ਜਦੋਂ ਆਇਆ ਵਾ, ਉਹਦੇ ਨਾਲ ਕਈਆਂ ਦੀਆਂ ਫਸਲਾਂ ਤਬਾਹ, ਘਰ ਜਿਹੜੇ ਨੇ ਡੁੱਬ ਚੁੱਕੇ ਸੀ, ਘਰਾਂ ਦੇ ਨੁਕਸਾਨ ਹੋ ਚੁੱਕੇ ਸੀ। ਹਾਲਾਤ ਕਿਤੇ ਨਾ ਕਿਤੇ ਤੇ ਅਹ, ਤੁਹਾਡੇ ਸਾਰਿਆਂ ਦੇ ਅਹ, ਸਾਹਮਣੇ ਹੀ ਆ ਵੀ ਮਹਾ- ਮਾੜੇ ਨੇ, ਪਰ ਹਾਂ ਪੰਜਾਬੀ ਆ, ਇੱਕ ਦੂਜੇ ਦਾ ਰਲ ਮਿਲ ਕੇ ਆਪਾਂ ਸਾਰਦੇ ਆ। ਸਾਨੂੰ ਇੰਨਾ ਪਤਾ, ਸੁੱਖ ਦੀ ਘੜੀ 'ਚ ਕੋਈ ਜਾਵੇ ਨਾ ਜਾਵੇ, ਪਰ ਦੁੱਖ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦਾ।
ਕੱਲ ਸੁਖਬੀਰ ਬਾਦਲ ਆਏ ਸੀ, ਅਰਦਾਸ ਕਰਕੇ ਗਏ ਨੇ ਤੇ ਕਹਿ ਕੇ ਗਏ ਨੇ ਕਿ ਪੰਜਾਬ ਸਰਕਾਰ ਡਰਾਮੇ ਕਰਦੀ ਪਈ ਆ, ਜੇ ਚਾਹੇ ਤਾਂ ਪੰਜ ਮਿੰਟ ਚ ਮਾਹੌਲ ਠੀਕ ਹੋ ਜਾਊ।
ਮੈਂ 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 ਇੱਕ ਗੱਲ ਕਹੂੰਗਾ ਸੁਖਬੀਰ ਬਾਦਲ ਜੀ ਨੂੰ, ਬਾਦਲ ਸਾਹਿਬ, ਲੋਕ ਹੜ੍ਹਾਂ ਦੀ ਮਾਰ ਚ ਮਰ ਰਹੇ ਨੇ, ਪਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਸਿਆਸਤਾਂ 'ਚ, ਕੋਝੀਆਂ ਸਿਆਸਤਾਂ। ਇਸ ਸਮੇਂ ਵੀ ਜੇ ਤੁਹਾਨੂੰ ਸਰਕਾਰਾਂ, ਅੱਜ ਅਸੀਂ ਸਰਕਾਰ 'ਚ ਹੀ ਹਾਂ, ਠੀਕ ਹੈ, ਆ ਇੱਥੇ ਹੁਣ ਇੰਨਾ ਰਾਸ਼ਨ, ਇੰਨਾ ਸਭ ਕੁਝ ਦੇ ਰਹੇ ਹਾਂ, ਜਿਹੜੀ ਚੀਜ਼ ਦੀ ਜ਼ਰੂਰਤ ਹੈ ਆਪਾਂ ਉਹ ਦੇ ਰਹੇ ਹਾਂ। ਸਾਡੇ ਐਮਐਲਏ, ਮੰਤਰੀ ਸਾਹਿਬਾਨ, ਠੀਕ ਹੈ, ਸੀਐਮ ਸਾਹਿਬ ਆਪ ਆ ਗਏ ਆ। ਮੈਂ ਹੈਰਾਨ ਹੁੰਨਾ ਵੀ ਹੱਲੇ ਵੀ ਘਟੀਆ ਸਿਆਸਤਾਂ ਤੋਂ ਬਾਜ ਨਹੀਂ ਆ ਰਿਹਾ ਲੋਕ। ਆ ਮੈਂ ਦੇਖ ਰਿਹਾ ਸੀ, ਕਾਂਗਰਸ ਆ ਕੇ ਕਹਿ ਰਹੀ ਹੈ ਇਹਨਾਂ ਦੇ ਵੱਡੇ ਲੀਡਰ, ਲਿਆਓ ਜੀ ਕੇਜਰੀਵਾਲ ਨੂੰ, ਕਿੱਥੇ ਆ ਹੁਣ, ਲਿਆਓ ਜੀ ਮਨੀਸ਼ ਸਿਸੋਦੀਆ ਨੂੰ। ਮੈਂ ਪੁੱਛਣਾ ਚਾਹੁੰਦਾ, ਅਸੀਂ ਬੈਠੇ ਆ, ਕੰਮ ਕਰ ਰਹੇ ਹਾਂ, ਗਰਾਊਂਡ ਤੇ ਆ, ਕੰਮ ਕਰ ਰਹੇ ਹਾਂ। ਜਿੱਥੇ ਲੋਕਾਂ ਨੂੰ ਨਹੀਂ ਆਸਰਾ ਪਹੁੰਚ ਰਿਹਾ, ਆਪਾਂ ਰਲ ਕੇ ਮਦਦ ਕਰੀਏ ਸਾਰੇ ਆਪਾਂ। ਤੇ ਜੇ ਸਾਡੇ ਵਰਗੇ ਕਹਿਣ ਵੀ ਤੁਹਾਡਾ ਰਾਹੁਲ ਗਾਂਧੀ ਨਹੀਂ ਆਇਆ ਇੱਥੇ, ਤੁਹਾਡੀ ਕਿੱਥੇ ਸੋਨੀਆ ਗਾਂਧੀ, ਲਿਆਓ, ਆਈ ਨਹੀਂ, ਕਿੱਥੇ ਤੁਹਾਡੀ ਪ੍ਰਿਯੰਕਾ ਗਾਂਧੀ, ਕਿੱਥੇ ਆ? ਸੋ ਕਹਿਣ ਦਾ ਭਾਵ ਸ਼ਰਮ ਆਉਣੀ ਚਾਹੀਦੀ ਹੈ ਜਿਹੜੀ ਵੀ ਇਸ ਸਮੇਂ ਵੀ ਆਪਾਂ ਘਟੀਆ ਸਿਆਸਤਾਂ ਕਰ ਰਹੇ ਹਾਂ। ਦੁੱਖ ਦੀ ਘੜੀ ਹੈ, ਇੱਥੇ ਮਲਮ ਲਾਉਣ ਦਾ ਸਮਾਂ, ਪਰ ਇੱਥੇ ਮੈਂ ਹੈਰਾਨ ਹੋ ਰਿਹਾ, ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਅਲੱਗ-ਅਲੱਗ, ਇਹ ਕੀ ਇੱਕ ਪੰਜਾਬ, ਅੱਜ ਪੰਜਾਬ ਤੇ ਔਖਾ ਸਮਾਂ, ਦੇਸ਼ਾਂ ਵਿਦੇਸ਼ਾਂ ਬਾਹਰਲੇ ਮੁਲਕਾਂ ਤੱਕ ਅੱਜ ਲੋਕ ਪੰਜਾਬੀਆਂ ਨੂੰ ਵੇਖ ਰਹੇ ਆ। ਅੱਜ ਸਾਨੂੰ ਸਾਰਿਆਂ ਨੂੰ ਇੱਕ ਸਾਰ ਹੋ ਕੇ ਇੱਕ ਆਵਾਜ਼ ਦੇਣੀ ਚਾਹੀਦੀ ਹੈ, ਪਰ ਅੱਜ ਵੀ ਮਾੜੀ ਘੜੀ 'ਚ ਵੀ ਕੁੱਤਿਆਂ ਵਾਂਗੂ ਲੜੀ ਜਾ ਰਹੇ ਆ ਆਪਸ 'ਚ ਹੀ। ਹੈਰਾਨਗੀ ਦੀ ਗੱਲ ਹੈ, ਸ਼ਰਮ ਆਉਣੀ ਚਾਹੀਦੀ ਹੈ ਇਸ ਕੰਮ ਨੂੰ। ਆ ਆਪਾਂ ਮਦਦ ਕਰੀਏ ਸਾਰਿਆਂ ਦੀ ਇੱਕ ਦੂਜੇ ਦੀ, ਠੀਕ ਹੈ, ਜਿਹੜੇ ਦੁਖੀ ਪਰਿਵਾਰ ਜਿਨ੍ਹਾਂ ਤੱਕ ਨਹੀਂ ਪਹੁੰਚ ਸਕੇ ਉਹਨਾਂ ਦੀ ਮਦਦ ਕਰੀਏ। ਮੈਂ ਦੇਖ ਰਿਹਾ ਵਾਂ ਵੀ ਇਹ ਘਟੀਆ ਕਿਸਮ ਦੀ ਇਸ ਜਗ੍ਹਾ ਤੇ ਵੀ ਜਿਹੜਾ ਕੋਈ ਰਾਜਨੀਤੀ ਕਰਦਾ, ਲੋਕ ਆਪ ਉਹਨੂੰ ਸਹਾਰਦੇ, ਆਪ ਜਾਣਦੇ ਨੇ, ਕਿਉਂਕਿ ਪੰਜਾਬ ਆ, ਪੰਜਾਬ ਆਪਣੇ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਔਰ ਇਹ ਵੀ ਵੇਖਦੇ ਨੇ ਵੀ ਅਗਾੜੀ ਪੰਜਾਬ ਅਸੀਂ ਕਿਹਨਾਂ ਦੇ ਹੱਥ 'ਚ ਦੇਣਾ। ਸੋ ਕਹਿਣ ਦਾ ਭਾਵ ਜਿਹੜਾ ਬੰਦਾ ਸਹਿਣਸ਼ੀਲਤਾ ਨਾਲ, ਇਮਾਨਦਾਰੀ ਨਾਲ ਚੱਲਦਾ, ਲੋਕ ਹਮੇਸ਼ਾ ਉਹਦੇ ਨਾਲ ਖੜੇ ਆ।
ਕੇਂਦਰੀ ਸਰਕਾਰ, ਕੇਂਦਰ ਜਿਹੜਾ ਵਾ ਉਹ ਕਿਉਂ ਨਹੀਂ ਸਾਥ ਦੇ ਰਿਹਾ ਪੰਜਾਬ ਦਾ? ਤੁਸੀਂ ਅਪੀਲ
ਦੇਖੋ, ਮੈਂ ਤੇ ਇਹਦੇ ਵਿੱਚ ਵੀ ਇਹੋ ਕੇਂਦਰ ਨੂੰ ਬੇਨਤੀ ਕਰੂੰਗਾ, ਆਪਾਂ ਨਾ ਤੇ ਭੰਡਣਾ ਚਾਹੁੰਦੇ ਆ, ਨਾ ਕੋਈ ਗੱਲ ਕਰਨਾ ਚਾਹੁੰਦੇ ਆ, ਇਹੋ ਗੱਲ ਕਰਾਂਗੇ ਵੀ ਅੱਜ ਪੰਜਾਬ ਤੇ ਔਖੀ ਘੜੀ ਹੈ, ਠੀਕ ਹੈ, ਅੱਜ ਸਾਥ ਦਿਓ। ਪਹਿਲਾਂ ਕੇਂਦਰ ਦੀ ਨਹੀਂ, ਮੈਂ ਇੱਕ ਗੱਲ ਕਹੂੰਗਾ ਬਾਹਰਲੀਆਂ ਸਟੇਟਾਂ ਦੀ ਵੀ, ਇਹ ਪੰਜਾਬ ਆ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਦੇ ਵਿੱਚ ਨੱਬੇ ਪਰਸੈਂਟ ਜਿਹੜੀਆਂ ਸ਼ਹਾਦਤਾਂ ਔਰ ਨੱਬੇ ਪਰਸੈਂਟ ਜਿਹੜਾ ਯੋਗਦਾਨ ਰੱਖਿਆ ਸੀ ਦੇਸ਼ ਆਜ਼ਾਦ ਕਰਾਉਣ 'ਚ, ਇਹ ਪੰਜਾਬੀ ਨੇ। ਜਿਹੜਾ ਅੱਜ ਇਹਨਾਂ ਦੇ ਔਖੇ ਸਮੇਂ ਦੀ ਘੜੀ ਤੇ ਇਹਨਾਂ ਦੀ ਬਾਂਹ ਫੜਦਾ ਨਾ, ਉਹਨੂੰ ਭੁੱਲਦੇ ਨਹੀਂ। ਸੋ ਕਹਿਣ ਦਾ ਭਾਵ ਹੈ ਪੰਜਾਬ ਪੰਜਾਬੀਆਂ ਦਾ, ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਪੰਜਾਬੀ, ਜਿੱਥੇ ਵੀ ਕੋਈ ਕਰੋਪੀ ਆਈ ਆ, ਇਹ ਚਟਾਨ ਬਣ ਕੇ ਉੱਥੇ ਖੜੇ ਹੋਏ ਨੇ, ਭਾਵੇਂ ਜਿਹੋ ਜਿਹਾ ਮਰਜ਼ੀ ਏਰੀਆ ਹੋਵੇ। ਔਰ ਅੱਜ ਪੰਜਾਬ ਤੇ ਜੇ ਇਹੋ ਜਿਹੇ ਹਾਲਾਤ ਆ ਤੇ ਕੋਈ ਚੱਕਰ ਨਹੀਂ, ਸਮਾਂ ਹੈ, ਮਾੜਾ ਸਮਾਂ ਹੈ, ਨਿਕਲ ਜੂਗਾ। ਹੋਰ ਮੈਂ ਕਹਿ ਸਕਦਾ ਵੀ ਦਸ ਪੰਦਰਾਂ ਦਿਨ ਲੱਗ ਜਾਣਗੇ, ਮਹੀਨਾ ਲੱਗ ਜੂਗਾ, ਕੋਈ ਨਹੀਂ, ਫਿਰ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ। ਇਹ ਗੁਰੂਆਂ ਪੀਰਾਂ ਪੀਰ ਪੈਗੰਬਰਾਂ ਦੀ ਧਰਤੀ ਆ, ਇਹ ਹਮੇਸ਼ਾ ਇਹਦੇ ਝੰਡੇ ਬੁਲੰਦ ਰਹੇ ਨੇ।
ਇਹ ਇੱਕ ਸਵਾਲ।